ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਮੱਤੀ ਅੱਠ ਅਧਿਆਇ ਦੀ ਪੱਚੀ ਔਰ ਛੱਬੀ ਨੰਬਰ ਆਇਤ। ਅਤੇ ਉਹਨਾਂ ਨੇ ਕੋਲ ਆ ਕੇ ਉਸ ਨੂੰ ਜਗਾਇਆ ਅਤੇ ਕਿਹਾ, ਪ੍ਰਭੂ ਜੀ ਬਚਾਓ, ਅਸੀਂ ਤਾਂ ਮਰ ਚੱਲੇ ਹਾਂ। ਉਹਨੇ ਉਹਨਾਂ ਨੂੰ ਆਖਿਆ, ਹੇ ਥੋੜ੍ਹੇ ਵਿਸ਼ਵਾਸ ਵਾਲਿਓ, ਤੁਸੀਂ ਕਿਉਂ ਡਰਦੇ ਹੋ? ਫਿਰ ਉਸਨੇ ਉੱਠ ਕੇ ਤੂਫਾਨ ਅਤੇ ਝੀਲ ਨੂੰ ਝਿੜਕਿਆ ਅਤੇ ਵੱਡੀ ਸ਼ਾਂਤੀ ਹੋ ਗਈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪ੍ਰਭੂ ਸਾਨੂੰ ਇਹ ਸਿਖਾ ਰਹੇ ਆ ਕਿ ਪਰਮੇਸ਼ਰ ਉੱਪਰ ਭਰੋਸਾ ਰੱਖੋ। ਇਹ ਇਹ ਵਾਲੀ ਜਿਹੜਾ ਵਚਨ ਆ, ਇਹ ਵਚਨ ਉਸ ਸਮੇਂ ਦਾ ਆ ਜਦੋਂ ਪ੍ਰਭੂ ਦੇ ਚੇਲੇ ਔਰ ਪ੍ਰਭੂ ਇੱਕ ਬੇੜੀ ਦੇ ਵਿੱਚ ਝੀਲ ਦੇ ਵਿੱਚ ਕਿਤੇ ਜਾ ਰਹੇ ਸੀਗੇ। ਤੋ ਪ੍ਰਭੂ ਯੀਸ਼ੂ ਮਸੀਹ ਝੀਲ ਦੇ ਵਿੱਚ ਸੌਂ ਝੀਲ ਦੇ ਵਿੱਚ ਬੇੜੀ ਦੇ ਵਿੱਚ ਸੌਂ ਗਏ ਇੱਕ ਸਾਈਡ ਤੇ ਜਾ ਕੇ। ਕੀ ਹੋਇਆ, ਅਚਾਨਕ ਬਹੁਤ ਵੱਡੀਆਂ ਲਹਿਰਾਂ ਉੱਠੀਆਂ, ਤੂਫਾਨ ਆਇਆ ਝੀਲ ਦੇ ਵਿੱਚ ਅਤੇ ਉਹਨਾਂ ਦੀ ਜਿਹੜੀ ਬੇੜੀ ਸੀਗੀ ਉਹ ਪਾਣੀ ਦੇ ਨਾਲ ਭਰ ਗਈ। ਉਹ ਪਾਣੀ ਦੇ ਨਾਲ ਭਰ ਰਹੀ ਸੀ ਔਰ ਚੇਲੇ ਬਹੁਤ ਜ਼ਿਆਦਾ ਘਬਰਾ ਗਏ। ਪ੍ਰਭੂ ਯੀਸ਼ੂ ਮਸੀਹ ਇੱਕ ਸਾਈਡ ਤੇ ਸੁੱਤੇ ਹੋਏ ਸੀਗੇ ਅਤੇ ਚੇਲੇ ਬਹੁਤ ਜ਼ਿਆਦਾ ਘਬਰਾ ਗਏ ਅਤੇ ਪ੍ਰਭੂ ਯੀਸ਼ੂ ਮਸੀਹ ਨੂੰ ਕਹਿਣ ਲੱਗੇ ਕਿ ਉੱਠ, ਕਿ ਅਸੀਂ ਮਰ ਚੱਲੇ ਹਾਂ, ਤੂੰ ਸਾਨੂੰ ਬਚਾ।
ਕਿ ਤੂੰ ਸੁੱਤਾ ਪਿਆ ਹੈ? ਪਹਿਲੀ ਗੱਲ ਤਾਂ ਇਹ ਆ ਕਿ ਪ੍ਰਭੂ ਯੀਸ਼ੂ ਮਸੀਹ ਕਦੇ ਵੀ ਸੁੱਤੇ ਨਹੀਂ। ਕਦੀ ਵੀ ਉਹ ਦਿਨ ਦੇ ਵੇਲੇ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਉਹ ਸੁੱਤੇ। ਪਰ ਉਹ ਉਸ ਸਮੇਂ ਝੀਲ ਦੇ ਵਿੱਚ, ਬੇੜੀ ਦੇ ਵਿੱਚ ਕਿਉਂ ਸੌਂ ਗਏ? ਕਿਉਂਕਿ ਉਹ ਖੁਦ ਵੀ ਚੇਲਿਆਂ ਦੇ ਵਿਸ਼ਵਾਸ ਨੂੰ ਪਰਖ ਰਹੇ ਸੀਗੇ। ਪ੍ਰਭੂ ਯੀਸ਼ੂ ਮਸੀਹ ਸੁੱਤੇ ਨਹੀਂ ਸੀ, ਪਰ ਪ੍ਰਭੂ ਯੀਸ਼ੂ ਮਸੀਹ ਨੂੰ ਸਭ ਕੁਝ ਪਤਾ ਸੀ। ਅਚਾਨਕ ਝੀਲ ਦੇ ਅੰਦਰ ਤੂਫਾਨ ਆਇਆ, ਕਿਉਂਕਿ ਉਹ ਪ੍ਰਭੂ ਦੀ ਹੀ ਮਰਜ਼ੀ ਸੀਗੀ, ਕਿਉਂਕਿ ਪ੍ਰਭੂ ਦੇਖਣਾ ਚਾਹੁੰਦੇ ਸੀਗੇ। ਪ੍ਰਭੂ ਪਤਾ ਪ੍ਰਭੂ ਜਾਣਦੇ ਵੀ ਸੀਗੇ ਕਿ ਉਹਨਾਂ ਦੇ ਚੇਲਿਆਂ ਦਾ ਜਿਹੜਾ ਵਿਸ਼ਵਾਸ ਆ, ਉਹ ਬਹੁਤ ਥੋੜ੍ਹਾ ਵਿਸ਼ਵਾਸ ਆ, ਵੀ ਇਹ ਮੇਰੇ ਨਾਲ ਤਾਂ ਘੁੰਮਦੇ ਆ, ਪਰ ਹਾਲੇ ਇਹ ਸਿਰਫ ਮੇਰੇ ਚਿੰਨ੍ਹਾਂ ਚਮਤਕਾਰਾਂ ਨੂੰ ਦੇਖਦੇ ਆ, ਇਹਨਾਂ ਨੇ ਪੂਰੀ ਤਰ੍ਹਾਂ ਨਾਲ ਮੇਰੇ 'ਤੇ ਭਰੋਸਾ ਨਹੀਂ ਕੀਤਾ। ਪ੍ਰਭੂ ਇਹ ਜਾਣਦੇ ਸੀਗੇ। ਤਾਂ ਇਸ ਕਾਰਨ ਪ੍ਰਭੂ ਯੀਸ਼ੂ ਮਸੀਹ ਬੇੜੀ ਦੇ ਵਿੱਚ ਸੌਂ ਗਏ ਔਰ ਉਹ ਦੇਖਣਾ ਚਾਹੁੰਦੇ ਸੀ ਕਿ ਆਪਣੇ ਮੂੰਹ ਤੋਂ ਕਿਹੜਾ ਸ਼ਬਦ ਬੋਲਦੇ ਆ। ਹਾਲਾਂਕਿ ਪਰਮੇਸ਼ਵਰ ਮਨਾਂ ਨੂੰ ਜਾਂਚਣ ਵਾਲਾ ਪਰਮੇਸ਼ਵਰ ਆ। ਪ੍ਰਭੂ ਯੀਸ਼ੂ ਮਸੀਹ ਮਨਾਂ ਨੂੰ ਪੜ੍ਹ ਲੈਂਦੇ ਸੀਗੇ। ਜਦੋਂ ਫਰੀਸੀਏ, ਸਦੂਕੀਏ ਕੁਛ ਵੀ ਆਪਣੇ ਮਨ ਦੇ ਵਿੱਚ ਸੋਚਦੇ ਸੀਗੇ, ਕੁਛ ਵੀ ਆਪਣੇ ਮਨ ਦੇ ਵਿੱਚ ਗੱਲ ਕਰਦੇ ਸੀ, ਤੇ ਪ੍ਰਭੂ ਉਹਨਾਂ ਦਾ ਉੱਤਰ ਦਿੰਦੇ ਸੀਗੇ। ਤੇ ਪ੍ਰਭੂ ਯੀਸ਼ੂ ਮਸੀਹ ਨੂੰ ਪਤਾ ਸੀਗਾ, ਪਰ ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਕੁਛ ਸਿਖਾਉਣਾ ਚਾਹੁੰਦੇ ਸੀ, ਕੁਛ ਦੱਸਣਾ ਚਾਹੁੰਦੇ ਸੀ। ਇਸ ਕਰਕੇ ਪ੍ਰਭੂ ਯੀਸ਼ੂ ਮਸੀਹ ਇੱਕ ਸਾਈਡ 'ਤੇ ਜਾ ਕੇ ਸੋ ਗਏ। ਤੇ ਜਦੋਂ ਬੇੜੀ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਤੇ ਚੇਲਿਆਂ ਦਾ ਜਿਹੜਾ ਵਿਸ਼ਵਾਸ ਸੀਗਾ ਉਹ ਡਾਵਾਂਡੋਲ ਹੋ ਗਿਆ। ਤੇ ਜਦੋਂ ਚੇਲਿਆਂ ਨੇ ਕਿਹਾ ਕਿ ਪ੍ਰਭੂ, ਤੂੰ ਇੱਥੇ ਸੁੱਤਾ ਪਿਆ ਆ, ਅਸੀਂ ਮਰ ਚੱਲੇ ਆ, ਬੇੜੀ ਦੇ ਵਿੱਚ ਪਾਣੀ ਭਰ ਗਿਆ ਆ, ਤੇ ਪ੍ਰਭੂ ਯੀਸ਼ੂ ਮਸੀਹ ਨੇ ਝੀਲ ਨੂੰ ਡਾਂਟਿਆ, ਝੀਲ ਨੂੰ ਡਾਂਟਿਆ ਤੇ ਝੀਲ ਜਿਹੜੀ ਉਹ ਸ਼ਾਂਤ ਹੋ ਗਈ। ਤੂਫਾਨ ਦੀਆਂ ਜਿਹੜੀਆਂ ਲਹਿਰਾਂ ਸੀਗੀਆਂ ਉਹ ਸ਼ਾਂਤ ਹੋ ਗਈਆਂ। ਤੇ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਕਿਹਾ ਕਿ ਹੇ ਥੋੜ੍ਹੀ ਪ੍ਰਤੀਤ ਵਾਲਿਓ, ਕਿ ਤੁਸੀਂ ਕਿਉਂ ਡਰ ਗਏ? ਕਿ ਤੁਸੀਂ ਮੇਰੇ ਕੰਮਾਂ ਨੂੰ ਦੇਖਿਆ। ਬੇਸ਼ੱਕ ਪਰਮੇਸ਼ਰ ਦੇ ਨਾਲ ਚੇਲੇ ਰਹਿੰਦੇ ਸੀਗੇ, ਸਿਰਫ ਉਹ ਪਰਮੇਸ਼ਰ ਦੇ ਚਿੰਨ੍ਹਾਂ ਚਮਤਕਾਰਾਂ ਨੂੰ ਹੀ ਦੇਖਦੇ ਸੀਗੇ। ਉਹਨਾਂ ਨੂੰ ਇਹ ਹਾਲੇ ਵੀ ਉਹਨਾਂ ਦੇ ਮਨ ਦੇ ਵਿੱਚ ਪਰਮੇਸ਼ਰ 'ਤੇ ਕੋਈ ਪੱਕਾ ਵਿਸ਼ਵਾਸ ਨਹੀਂ ਸੀਗਾ। ਉਹ ਹਾਲੇ ਵੀ ਪਰਮੇਸ਼ਰ ਦੇ ਵਿੱਚ ਅੱਛੀ ਤਰ੍ਹਾਂ ਚੱਲੇ ਨਹੀਂ ਸੀ। ਜਿੱਦਾਂ ਇੱਕ ਮੁੰਡੇ ਨੂੰ ਭੂਤ ਚੁੰਬੜੇ ਹੋਏ ਸੀ, ਮਿਰਗੀ ਦਾ ਮਿਰਗੀ ਦੇ ਦੌਰੇ ਪੈ ਰਹੇ ਸਨ। ਉਹਦੇ ਪਿਤਾ ਨੇ ਆ ਕੇ ਚੇਲਿਆਂ ਨੂੰ ਕਿਹਾ ਕਿ ਤੁਸੀਂ ਇਹਦੇ ਵਿੱਚੋਂ ਦੁਸ਼ਟ ਆਤਮੇ ਨੂੰ ਕੱਢੋ, ਤਾਂ ਉਹ ਨਹੀਂ ਕੱਢ ਪਾਏ। ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਜਾ ਕੇ ਇਹ ਗੱਲ ਕਹੀ ਕਿ ਪ੍ਰਭੂ, ਇਹ ਸਾਡੇ ਕੋਲੋਂ ਨਹੀਂ ਨਿਕਲਿਆ। ਪਰ ਪ੍ਰਭੂ ਯੀਸ਼ੂ ਮਸੀਹ ਦੇ ਉਹਦੇ ਪਰਛਾਵਾਂ ਪੈਣ ਦੇ ਨਾਲ ਹੀ ਦੁਸ਼ਟ ਆਤਮਾ ਨਿਕਲ ਗਿਆ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਪਰਮੇਸ਼ਰ ਦਾ ਪੁੱਤਰ ਸੀਗਾ, ਇਸ ਲਈ ਨਿਕਲ ਗਿਆ। ਪਰ ਨਹੀਂ, ਇੱਥੇ ਵੀ ਪਰਮੇਸ਼ਰ ਨੇ ਇਸ ਵਚਨ ਦੇ ਵਿੱਚ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਜਿਵੇਂ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਥੋੜ੍ਹੀ ਪ੍ਰਤੀਤ ਵਾਲਿਓ, ਤੁਸੀਂ ਕਿਉਂ ਡਰ ਗਏ?
ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਇੱਥੇ ਆਖਿਆ ਕਿ ਜਿੱਦਾਂ ਇੱਕ ਝੀਲ ਦੇ ਵਿੱਚ ਤੂਫਾਨ ਆਇਆ ਸੀਗਾ, ਇਸੇ ਤਰ੍ਹਾਂ ਸਾਡੇ ਮਨਾਂ ਦੇ ਵਿੱਚ ਬਹੁਤ ਵਾਰੀ ਵਿਚਾਰਾਂ ਦਾ ਤੂਫਾਨ ਆਉਂਦਾ ਅਤੇ ਬਹੁਤ ਵਾਰ ਇੱਦਾਂ ਹੁੰਦੀ ਆ ਕਿ ਸਾਡੀ ਜ਼ਿੰਦਗੀਆਂ ਦੇ ਵਿੱਚ ਕੋਈ ਇੱਦਾਂ ਦੀ ਮੁਸ਼ਕਿਲ ਮੁਸੀਬਤ ਪੈਂਦੀ ਆ ਕਿ ਅਸੀਂ ਉੱਥੇ ਡਾਵਾਂਡੋਲ ਹੋ ਜਾਂਦੇ ਹਾਂ। ਜਿਵੇਂ ਚੇਲਿਆਂ ਨੇ ਚੇਲਿਆਂ ਨੂੰ ਪਤਾ ਸੀਗਾ ਕਿ ਇਹ ਪਰਮੇਸ਼ਰ ਦਾ ਪੁੱਤਰ ਆ, ਇਸ ਕਰਕੇ ਹੀ ਉਹ ਪਰਮੇਸ਼ਰ ਦੇ ਨਾਲ ਚੱਲ ਰਹੇ ਸੀ, ਪਰਮੇਸ਼ਰ ਦੇ ਪੁੱਤਰ ਦੇ ਨਾਲ ਚੱਲ ਰਹੇ ਸੀਗੇ। ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਦੇਖੇ ਪ੍ਰਭੂ ਦੇ ਦੁਆਰਾ ਹੁੰਦੇ ਹੋਏ, ਫਿਰ ਵੀ ਉਹ ਡਰ ਗਏ। ਇਸੇ ਤਰ੍ਹਾਂ ਉਹਨਾਂ ਨੂੰ ਪਤਾ ਸੀਗਾ ਕਿ ਇਹ ਪਰਮੇਸ਼ਰ ਦਾ ਪੁੱਤਰ ਆ। ਅਗਰ ਉਹਨਾਂ ਨੂੰ ਇਹ ਵਿਸ਼ਵਾਸ ਹੁੰਦਾ ਕਿ ਖੁਦ ਪਰਮੇਸ਼ਰ ਸਾਡੀ ਬੇੜੀ ਦੇ ਵਿੱਚ ਆ ਤੇ ਸਾਨੂੰ ਕੋਈ ਮਾਰ ਨਹੀਂ ਸਕਦਾ। ਇਸੇ ਤਰ੍ਹਾਂ ਅਸੀਂ ਵੀ ਹਾਂ, ਸਾਨੂੰ ਬੇਸ਼ੱਕ ਬਹੁਤ ਸਾਲ ਹੋ ਗਏ ਆ ਪਰਮੇਸ਼ਰ ਦੇ ਵਿੱਚ ਆਇਆਂ ਨੂੰ, ਪਰਮੇਸ਼ਰ ਨੂੰ ਮੰਨਦਿਆਂ ਨੂੰ, ਪਰ ਕੀ ਹੁੰਦਾ ਜਦੋਂ ਸਾਡੇ 'ਤੇ ਥੋੜ੍ਹੀ ਜਿਹੀ ਮੁਸ਼ਕਿਲ ਪੈਂਦੀ ਆ, ਥੋੜ੍ਹੀ ਜਿਹੀ ਬਿਪਤਾ ਪੈਂਦੀ, ਸਾਡੇ ਖਿਲਾਫ ਥੋੜ੍ਹਾ ਜਿਹਾ ਕੋਈ ਬੋਲਦਾ ਆ, ਸਾਡੇ ਜ਼ਿੰਦਗੀ ਦੇ ਵਿੱਚ ਵੀ ਤੂਫਾਨ ਆਉਂਦਾ ਆ, ਸਾਡੇ ਜ਼ਿੰਦਗੀ ਦੇ ਵਿੱਚ ਲਹਿਰਾਂ ਉੱਠਦੀਆਂ ਆ ਜੋ ਸਾਨੂੰ ਦਬਾ ਲੈਂਦੀਆਂ ਆ। ਸਾਨੂੰ ਇਹ ਭਰੋਸਾ ਨਹੀਂ ਹੁੰਦਾ ਕਿ ਅਸੀਂ ਇੰਨਾ ਦੁਆਵਾਂ ਪ੍ਰਾਰਥਨਾ ਕਰਨ ਵਾਲੇ ਲੋਕ ਆ, ਅਸੀਂ ਵਚਨ ਪੜ੍ਹਨ ਵਾਲੇ ਲੋਕ ਆ, ਅਸੀਂ ਪਰਮੇਸ਼ਰ ਵਿੱਚ ਖਰੀ ਚਾਲ ਚੱਲਦੇ ਹਾਂ। ਜਦ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਮੈਂ ਤੁਹਾਨੂੰ ਕਦੀ ਇਕੱਲਾ ਨਹੀਂ ਛੱਡਾਂਗਾ, ਮੈਂ ਤੁਹਾਨੂੰ ਕਦੀ ਅਨਾਥ ਨਹੀਂ ਛੱਡਾਂਗਾ, ਪਰਮੇਸ਼ਰ ਸਾਨੂੰ ਕਹਿੰਦਾ ਆ ਕਿ ਤੂੰ ਨਾ ਡਰ, ਨਾ ਘਾਬਰ, ਮੈਂ ਤੇਰੇ ਹਰ ਵੇਲੇ ਅੰਗ ਸੰਗ ਆ, ਤਾਂ ਫਿਰ ਸਾਡਾ ਵਿਸ਼ਵਾਸ ਕਿਉਂ ਡੋਲਦਾ ਆ? ਜਦ ਪਰਮੇਸ਼ਰ ਨੇ ਖੁਦ ਇਹ ਗੱਲ ਕਹਿਤੀ ਕਿ ਜਦੋਂ ਯਹੋਵਾ ਤੇਰੇ ਵੱਲ ਆ ਤੇ ਤੇਰਾ ਵਿਰੋਧੀ ਕੌਣ ਹੋ ਸਕਦਾ? ਭਾਵੇਂ ਤੁਹਾਡੇ ਖਿਲਾਫ ਲੱਖਾਂ ਹੀ ਲੋਕ ਖੜ੍ਹੇ ਹੋ ਜਾਣ, ਭਾਵੇਂ ਤੁਹਾਡੇ ਵਿਰੋਧ ਦੇ ਵਿੱਚ ਕਰੋੜਾਂ ਹੀ ਇਨਸਾਨ ਖੜ੍ਹੇ ਹੋ ਜਾਣ, ਭਾਵੇਂ ਸਾਰਾ ਸਾਰੀਆਂ ਉੱਮਤਾਂ, ਸਾਰੀਆਂ ਕੌਮਾਂ ਤੁਹਾਡੇ ਖਿਲਾਫ ਹੋ ਜਾਣ, ਅਗਰ ਤੁਹਾਡੇ ਨਾਲ ਯਹੋਵਾ ਤਾਂ ਸਾ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਆ। ਕਿਉਂਕਿ ਜਿੱਦਾਂ ਬੇੜੀ ਦੇ ਵਿੱਚ ਖੁਦ ਪਰਮੇਸ਼ਰ ਬੈਠੇ ਸੀਗੇ, ਉਹ ਜੋ ਚੇਲੇ ਸੀਗੇ ਉਹਨਾਂ ਦਾ ਵਿਸ਼ਵਾਸ ਡੋਲ ਗਿਆ।
ਤੋ ਇਸੇ ਤਰ੍ਹਾਂ ਸਾਡੇ ਨਾਲ ਵੀ ਹੁੰਦਾ ਆ ਕਿ ਸਾਨੂੰ ਪਤਾ ਹੁੰਦਾ ਕਿ ਪਰਮੇਸ਼ਰ ਸਾਡੇ ਨਾਲ ਆ, ਅਸੀਂ ਵਚਨ ਪੜ੍ਹੇ ਆ, ਅਸੀਂ ਵਚਨਾਂ ਦੇ ਉੱਪਰ ਮਨ ਲਗਾਇਆ, ਪਰ ਫਿਰ ਵੀ ਸਾਡਾ ਵਿਸ਼ਵਾਸ ਡੋਲ ਜਾਂਦਾ। ਸਾਨੂੰ ਇਹ ਲੱਗਦਾ ਕਿ ਅਸੀਂ ਇਕੱਲੇ ਰਹਿ ਗਏ ਹਾਂ, ਸਾਡਾ ਕੋਈ ਨਹੀਂ ਹੈਗਾ, ਅਸੀਂ ਕਿੱਥੇ ਜਾਵਾਂਗੇ, ਸਾਡਾ ਕੋਈ ਸਹਾਰਾ ਨਹੀਂ ਹੈਗਾ। ਪਰ ਇਹ ਨਾ ਭੁੱਲੋ ਕਿ ਤੁਹਾਡੀ ਬੇੜੀ ਵਿੱਚ ਵੀ ਪਰਮੇਸ਼ਰ ਖੁਦ ਬੈਠੇ ਹੋਏ ਆ। ਔਰ ਸੱਚਮੁੱਚ ਪਰਮੇਸ਼ਰ ਅਗਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਿਲ ਮੁਸੀਬਤ ਆਉਣ ਦਿੰਦੇ ਆ, ਕਿਉਂਕਿ ਪਰਮੇਸ਼ਰ ਦੀ ਮਰਜ਼ੀ ਤੋਂ ਬਿਨਾਂ ਕੁਛ ਵੀ ਨਹੀਂ ਆ। ਜਿੱਦਾਂ ਪ੍ਰਭੂ ਯੀਸ਼ੂ ਮਸੀਹ ਉਸ ਸਮੇਂ ਸੌਂ ਗਿਆ ਸੀ, ਉਹ ਆਪਣੀ ਹੀ ਮਰਜ਼ੀ ਦੇ ਨਾਲ ਸੁੱਤੇ, ਕਿਉਂਕਿ ਉਹ ਉਹਨਾਂ ਦੇ ਵਿਸ਼ਵਾਸ ਨੂੰ ਪਰਖਣਾ ਚਾਹੁੰਦੇ ਸੀ ਜੋ ਉਹਨਾਂ ਦੇ ਨਾਲ ਰਹਿ ਰਹੇ ਸਨ। ਇਸੇ ਤਰ੍ਹਾਂ ਪਰਮੇਸ਼ਰ ਸਾਡੇ ਵੀ ਵਿਸ਼ਵਾਸ ਨੂੰ ਪਰਖਦੇ ਆ ਔਰ ਪਰਮੇਸ਼ਰ ਦੇਖਦੇ ਆ ਕਿ ਅਸੀਂ ਪਰਮੇਸ਼ਰ ਦੇ ਨਾਲ ਕਿੱਥੇ ਕੁ ਤੱਕ ਚੱਲ ਸਕਦੇ ਹਾਂ। ਤੋ ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ
ਮੁਸ਼ਕਿਲਾਂ ਨੂੰ ਲੈ ਕੇ ਆਉਂਦੇ। ਬਹੁਤ ਵਾਰ ਪਰਮੇਸ਼ਰ ਸਾਡੀ ਪ੍ਰੀਖਿਆ ਲੈਂਦੇ ਆ, ਜਿੱਦਾਂ ਅਯੂਬ ਨਬੀ ਦੀ ਪ੍ਰੀਖਿਆ ਲਈ ਗਈ। ਅਯੂਬ ਨਬੀ ਧਰਮੀ ਠਹਿਰਿਆ, ਅਯੂਬ ਨਬੀ ਪਰਮੇਸ਼ਰ ਦੇ ਵਿੱਚ ਖਰਾ ਉਤਰਿਆ। ਇਸੇ ਤਰ੍ਹਾਂ ਹੀ ਅਸੀਂ ਵੀ ਆਪਣੇ ਪਰਮੇਸ਼ਰ ਦੇ ਕੰਮਾਂ ਦੇ ਵਿੱਚ, ਪਰਮੇਸ਼ਰ ਦੁਆਰਾ ਹੋਈ ਪ੍ਰੀਖਿਆ ਦੇ ਵਿੱਚ ਖਰੇ ਉਤਰਨਾ ਆ ਔਰ ਪਰਮੇਸ਼ਰ ਤੇ ਭਰੋਸਾ ਰੱਖਣਾ ਆ। ਅਸੀਂ ਇਹ ਚੀਜ਼ ਨੂੰ ਆਪਣੇ ਮਨ ਦੇ ਵਿੱਚ ਰੱਖਣਾ, ਇਸ ਗੱਲ ਨੂੰ ਆਪਣੇ ਮਨ 'ਚ ਰੱਖਣਾ ਆ ਕਿ ਚਾਹੇ ਹਾਲਾਤ ਕੁਛ ਵੀ ਹੋਣ, ਸਾਡਾ ਪਰਮੇਸ਼ਰ ਸਾਨੂੰ ਡਿੱਗਣ ਨਹੀਂ ਦਊਗਾ। ਭਾਵੇਂ ਅਸੀਂ ਡਿੱਗ ਵੀ ਪਈਏ, ਪਰ ਪਰਮੇਸ਼ਰ ਸਾਡਾ ਸਾਨੂੰ ਡਿੱਗਿਆ ਨਹੀਂ ਰਹਿਣ ਦੇਗਾ। ਤੋ ਸੱਚਮੁੱਚ ਇਸ ਵਚਨ ਦੇ ਵਿੱਚ ਅੱਜ ਅਸੀਂ ਦੇਖਿਆ ਕਿ ਕਿੱਦਾਂ ਚੇਲਿਆਂ ਦਾ ਜਿਹੜਾ ਭਰੋਸਾ ਡਗਮਗਾਇਆ, ਸਾਡਾ ਵੀ ਭਰੋਸਾ ਡਗਮਗਾ ਜਾਂਦਾ ਆ। ਅਸੀਂ ਵੀ ਭਟਕ ਜਾਂਦੇ ਹਾਂ ਆਪਣੇ ਰਾਹਾਂ ਤੋਂ, ਪਰ ਅਸੀਂ ਭਟਕਣਾ ਨਹੀਂ ਆ। ਸਾਨੂੰ ਇਹ ਵਿਸ਼ਵਾਸ ਹੋਣਾ ਚਾਹੀਦਾ ਆ ਕਿ ਜਿਸ ਤਰ੍ਹਾਂ ਉਸ ਸਮੇਂ ਬੇੜੀ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਖੁਦ ਬੈਠੇ ਸੀਗੇ, ਉਸ ਬੇੜੀ ਨੂੰ ਕੋਈ ਡੁਬੋ ਨਹੀਂ ਸਕਦਾ ਸੀ, ਇਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਵੀ ਪਰਮੇਸ਼ਰ ਖੁਦ ਬੈਠੇ ਹੋਏ ਆ। ਸਾਨੂੰ ਕਦੇ ਵੀ ਕੋਈ ਸਿੱਟ ਨਹੀਂ ਸਕਦਾ, ਸਾਨੂੰ ਕਦੇ ਵੀ ਕੋਈ ਹਰਾ ਨਹੀਂ ਸਕਦਾ। ਤੋ ਸੱਚਮੁੱਚ ਪਰਮੇਸ਼ਰ ਸਾਨੂੰ ਸਮੇਂ-ਸਮੇਂ ਤੇ ਬਲ ਦਿੰਦਾ। ਪਰਮੇਸ਼ਰ ਸਾਨੂੰ ਆਪਣੇ ਵਚਨ ਦੇ ਨਾਲ, ਵਚਨਾਂ ਦੇ ਨਾਲ, ਸ਼ੈਤਾਨੀ ਤਾਕਤਾਂ ਦੇ ਨਾਲ ਲੜਨਾ ਸਿਖਾਉਂਦਾ ਆ। ਤੋ ਸੱਚਮੁੱਚ ਜਿੰਨੇ ਵੀ ਭੈਣ ਭਰਾ ਅੱਜ ਨਿਰਾਸ਼ ਆ ਆਪਣੀਆਂ ਮੁਸ਼ਕਿਲਾਂ ਦੇ ਤੋਂ, ਆਪਣੀਆਂ ਬਿਮਾਰੀਆਂ ਤੋਂ, ਚਿੰਤਾ ਨਾ ਕਰੋ। ਪਰਮੇਸ਼ਰ ਤੁਹਾਡੀ ਬੇੜੀ ਦੇ ਵਿੱਚ ਸਵਾਰ ਆ। ਲੋੜ ਹੈ ਸਿਰਫ ਪਰਮੇਸ਼ਰ ਨੂੰ ਪਛਾਣਨ ਦੀ, ਪਰਮੇਸ਼ਰ ਦੀਆਂ ਪ੍ਰੀਖਿਆ ਦੇ ਵਿੱਚੋਂ ਨਿਕਲਣ ਦੇ ਲਈ ਆਪਣੇ ਪ੍ਰਾ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨ ਦੀ, ਔਰ ਸੱਚਮੁੱਚ ਪਰਮੇਸ਼ਰ ਤੁਹਾਨੂੰ ਉਹਨਾਂ ਬੰਧਨਾਂ ਤੋਂ ਆਜ਼ਾਦ ਜ਼ਰੂਰ ਕਰਨਗੇ। ਪਰਮੇਸ਼ਰ ਤੁਹਾਡੇ ਮਨ ਦੇ ਅੰਦਰ ਉੱਠਦੀਆਂ ਹੋਈਆਂ ਲਹਿਰਾਂ ਨੂੰ ਸ਼ਾਂਤ ਜ਼ਰੂਰ ਕਰਨਗੇ, ਕਿਉਂਕਿ ਪਰਮੇਸ਼ਰ ਦੇ ਇੱਕ ਦਬਕੇ ਦੇ ਨਾਲ ਹੀ ਲਹਿਰਾਂ ਥੰਮ ਜਾਂਦੀਆਂ ਆ। ਇਸੇ ਤਰ੍ਹਾਂ ਪਰਮੇਸ਼ਰ ਨੇ ਇਸ ਵਚਨ 'ਚ ਸਾਨੂੰ ਇੱਕ ਹੋਰ ਵੀ ਗਹਿਰਾ ਭੇਦ ਦਿੱਤਾ ਆ ਕਿ ਜਿੱਦਾਂ ਪਰਮੇਸ਼ਰ ਨੇ ਚੇਲਿਆਂ ਨੂੰ ਠਹਿਰਾਇਆ ਸੀਗਾ ਕਿ ਜਿਹੜੇ ਕੰਮ ਮੈਂ ਕਰਦਾ, ਤੁਸੀਂ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰੋਗੇ। ਅਗਰ ਚੇਲਿਆਂ ਦੇ ਮਨ ਦੇ ਅੰਦਰ ਵਿਸ਼ਵਾਸ ਹੁੰਦਾ ਤਾਂ ਉਹਨਾਂ ਨੂੰ ਪ੍ਰਭੂ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਪੈਣੀ ਸੀਗੀ। ਅਗਰ ਪਰਮੇਸ਼ਰ ਅਗਰ ਚੇਲਿਆਂ ਦੇ ਮਨ ਦੇ ਵਿੱਚ ਇਹ ਵਿਸ਼ਵਾਸ ਹੁੰਦਾ ਕਿ ਪ੍ਰਭੂ ਨੇ ਸਾਨੂੰ ਆਪਣੇ ਮੂੰਹ ਨਾਲ, ਆਪਣੇ ਵਚਨਾਂ ਦੇ ਦੁਆਰਾ ਸਾਨੂੰ ਅਧਿਕਾਰ ਦਿੱਤਾ ਆ, ਤਾਂ ਚੇਲੇ ਉਸ ਝੀਲ ਨੂੰ, ਝੀਲ ਦੇ ਵਿੱਚ ਉੱਠਦੀਆਂ ਹੋਈਆਂ ਲਹਿਰਾਂ ਨੂੰ ਤੇ ਤੂਫਾਨ ਨੂੰ ਝਿੜਕਦੇ ਤੇ ਉਹ ਤੂਫਾਨ, ਉਹ ਲਹਿਰਾਂ ਥੰਮ ਜਾਣੀਆਂ ਸੀ, ਸ਼ਾਂਤ ਹੋ ਜਾਣੀਆਂ ਸੀ, ਕਿਉਂਕਿ ਪਰਮੇਸ਼ਰ ਨੇ ਉਹਨਾਂ ਨੂੰ ਇਖਤਿਆਰ ਦਿੱਤਾ ਸੀ। ਪਰ ਨਹੀਂ, ਅਸੀਂ ਬਹੁਤ ਵਾਰ ਕੀ ਕਰਦੇ ਹਾਂ, ਅਸੀਂ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵਿਪਤਾ ਮੁਸ਼ਕਿਲ ਆਉਂਦੀ ਆ, ਅਸੀਂ ਦੂਸਰਿਆਂ ਦਾ ਸਹਾਰਾ ਲੱਭਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਪਰਮੇਸ਼ਰ ਕੋਲ ਵੀ ਨਹੀਂ ਜਾਂਦੇ, ਪਰ ਅਸੀਂ ਦੂਸਰਿਆਂ ਦਾ ਸਹਾਰਾ ਲੱਭਣਾ ਸ਼ੁਰੂ ਕਰ ਦਿੰਦੇ ਕਿ ਸਾਡੇ ਲਈ ਕੋਈ ਪ੍ਰਾਰਥਨਾ ਕਰ ਦੇ, ਸਾਡੇ ਲਈ ਕੋਈ ਇਸ ਵਿਪਤਾ ਦੇ ਸਮੇਂ ਵਿੱਚ ਸਾਡੇ ਲਈ ਕੋਈ ਖੜ੍ਹਾ ਹੋ ਜਾਵੇ ਸਾਡੀ ਮਦਦ ਦੇ ਲਈ।
ਪਰ ਪਰਮੇਸ਼ਰ ਕਹਿੰਦਾ ਕਿ ਮੈਂ ਤੁਹਾਨੂੰ ਇੰਨੀ ਸਾਮਰਥ ਦਿੱਤੀ ਆ ਕਿ ਤੁਸੀਂ ਵੈਰੀ ਦੀ ਹਰ ਇੱਕ ਚੀਜ਼ 'ਤੇ ਅਧਿਕਾਰੀ ਹੋ। ਤੁਸੀਂ ਵੈਰੀ ਦੀ ਹਰ ਇੱਕ ਸਾਮਰਥ 'ਤੇ ਪਰਮੇਸ਼ਰ ਨੇ ਸਾਨੂੰ ਅਧਿਕਾਰ ਦਿੱਤਾ ਆ। ਅਗਰ ਅਸੀਂ ਆਪਣੀ ਜ਼ਿੰਦਗੀ ਵਿੱਚ ਉੱਠਦੀਆਂ ਹੋਈਆਂ ਲਹਿਰਾਂ ਨੂੰ ਝਿੜਕਾਂਗੇ ਤਾਂ ਉਹ ਸ਼ਾਂਤ ਜ਼ਰੂਰ ਹੋ ਜਾਣਗੀਆਂ। ਪਰਮੇਸ਼ਰ ਨੇ ਇਹ ਵੀ ਵਿਸ਼ਵਾਸ ਸਾਡੇ ਮਨ ਦੇ ਅੰਦਰ ਪਾਇਆ ਤਾਂ ਤੁਹਾਡੇ ਅੰਦਰ ਪਰਮੇਸ਼ਰ ਨੇ ਕਿਹਾ ਕਿ ਤੁਹਾਡਾ ਵਿਸ਼ਵਾਸ ਰਾਈ ਦੇ ਦਾਣੇ ਜਿੰਨਾ ਹੋਣਾ ਚਾਹੀਦਾ ਆ। ਅਗਰ ਤੁਸੀਂ ਪਹਾੜ ਨੂੰ ਕਹੋ ਕਿ ਇੱਥੋਂ ਟਲ ਕੇ ਦੂਜੀ ਜਗ੍ਹਾ 'ਤੇ ਚਲਿਆ ਜਾਵੇ ਜਾਂ ਸਮੁੰਦਰ ਵਿੱਚ ਪੈ ਜਾਵੇ, ਤਾਂ ਪਰਮੇਸ਼ਰ ਕਹਿੰਦਾ ਉਹ ਵੀ ਤੁਹਾਡੇ ਲਈ ਹਟ ਜਾਊਗਾ। ਪਰਮੇਸ਼ਰ ਨੇ ਉਸ ਪਹਾੜ ਦੀ ਗੱਲ, ਉਸ ਪਹਾੜ ਦੇ ਵਿੱਚ ਪਰਮੇਸ਼ਰ ਨੇ ਦੁਨਿਆਵੀ ਪਹਾੜ ਦੀ ਗੱਲ ਨਹੀਂ ਕੀਤੀ, ਪਰ ਪਰਮੇਸ਼ਰ ਨੇ ਇਸ ਨੂੰ ਦ੍ਰਿਸ਼ਟਾਂਤ ਦੇ ਵਿੱਚ ਸਮਝਾਇਆ ਕਿ ਜੋ ਤੁਹਾਡੀਆਂ ਮੁਸ਼ਕਿਲਾਂ ਮੁਸੀਬਤਾਂ ਆ, ਅਗਰ ਤੁਸ ਤੁਹਾਡੇ ਮਨ ਦੇ ਵਿੱਚ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ, ਹੁਣ ਰਾਈ ਦਾ ਦਾਣਾ ਕਿੰਨਾ ਛੋਟਾ ਹੁੰਦਾ ਆ, ਪਰਮੇਸ਼ਰ ਕਹਿੰਦੇ ਕਿ ਅਗਰ ਤੁਹਾਡਾ ਵਿਸ਼ਵਾਸ ਇੰਨਾ ਕੁ ਵੀ ਪਰਮੇਸ਼ਰ ਦੇ ਵਿੱਚ ਹੈਗਾ ਆ, ਅਗਰ ਤੁਸੀਂ ਵਿਸ਼ਵਾਸ ਹੀ ਕਰਦੇ ਆ ਪਰ ਤੁਸੀਂ ਨਾਲ ਕੋਈ ਸ਼ੰਕਾ ਨਹੀਂ ਰੱਖਦੇ, ਕੋਈ ਸ਼ੱਕ ਨਹੀਂ ਰੱਖਦੇ, ਤਾਂ ਤੁਸੀਂ ਆਪਣੇ ਜ਼ਿੰਦਗੀ ਵਿੱਚ ਉੱਠਣ ਵਾਲੇ ਉਹਨਾਂ ਤੂਫਾਨਾਂ ਨੂੰ, ਖੜ੍ਹੇ ਹੋਏ ਉਹਨਾਂ ਪਹਾੜਾਂ ਨੂੰ ਆਪਣੇ ਮੂੰਹ ਤੋਂ ਡਾਂਟੋਗੇ, ਤੁਸੀਂ ਉਹਨਾਂ ਨੂੰ ਡਾਂਟੋਗੇ ਮੇਰੇ ਨਾਮ ਦੇ ਵਿੱਚ, ਤਾਂ ਉਹ ਪਹਾੜ ਵੀ ਤੁਹਾਡੀਆਂ ਜ਼ਿੰਦਗੀਆਂ 'ਚੋਂ ਟਲ ਜਾਣਗੇ। ਤਾਂ ਸੱਚਮੁੱਚ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਬਹੁਤ ਹੀ ਗਹਿਰੇ ਭੇਦਾਂ ਦੇ ਨਾਲ ਬਰਕਤ ਦਿੱਤੀ ਆ। ਬਹੁਤ ਹੀ ਗਹਿਰੇ ਭੇਦ ਪਰਮੇਸ਼ਰ ਨੇ ਸਾਨੂੰ ਅੱਜ ਦੇ ਵਚਨ ਦੇ ਦੁਆਰਾ ਸਿਖਾਏ ਆ। ਹੁਣ ਜਦ ਵੀ ਕਦੇ ਸਾਡੀ ਜ਼ਿੰਦਗੀ ਦੇ ਵਿੱਚ ਪ੍ਰੀਖਿਆ ਆਵੇ, ਡੋਲਣਾ ਨਹੀਂ ਆ, ਡਰਨਾ ਨਹੀਂ ਆ, ਪਰ ਆਪਣੀ ਸਾਮਰਥ ਨੂੰ ਇਸਤੇਮਾਲ ਕਰਨਾ ਜਿਹੜੀ ਪਰਮੇਸ਼ਰ ਦੇ ਦੁਆਰਾ ਸਾਨੂੰ ਦਿੱਤੀ ਗਈ ਆ। ਤੋ ਆਓ ਇਹਨਾਂ ਵਚਨਾਂ ਦੇ ਦੁਆਰਾ ਸਭ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ ਤੁਹਾਡਾ ਧੰਨਵਾਦ ਕਰਦੇ, ਸਮਰਥੀ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਹੁਣ ਤੱਕ ਆਪਣੇ ਪਾਕ ਪਵਿੱਤਰ ਜ਼ੋਰਾਵਰ ਜਲਾਲੀ ਹੱਥਾਂ 'ਚ ਸੰਭਾਲ ਕੇ ਰੱਖਿਆ, ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾ, ਤੁਸੀਂ ਸਾਨੂੰ ਦੁਪਹਿਰ ਦੇ ਸਮੇਂ ਤੱਕ ਪਰਮੇਸ਼ਰ ਜੀ ਆਪਣੇ ਪਵਿੱਤਰ ਲਹੂ ਵਿੱਚ ਕਵਰ ਕਰਕੇ ਰੱਖਿਆ। ਖੁਦਾਵੰਦ ਜੀ, ਦੁਪਹਿਰ ਦੇ ਸਮੇਂ ਤੱਕ ਤੁਸੀਂ ਸਾਨੂੰ ਸੰਭਾਲੀ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਸਮਰਥੀ ਖੁਦਾਵੰਦ ਜੀ। ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਖੁਦਾ ਕਿ ਤੁਸੀਂ ਦੁਪਹਿਰ ਦੇ ਸਮੇਂ ਸਾਨੂੰ ਖੁਦਾਵੰਦ ਜੀ ਸਵਰਗੀ ਮੰਨੇ ਦੇ ਨਾਲ ਰਜਾਇਆ। ਮੇਰੇ ਮਹਾਨ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਮੇਰੇ ਖੁਦਾ, ਇਸ ਵਚਨ ਦੇ ਦੁਆਰਾ ਪਰਮੇਸ਼ਰ ਜੀ ਤੁਸੀਂ ਸਾਨੂੰ ਸਿਖਾਇਆ ਕਿ ਤੁਹਾਡਾ ਵਿਸ਼ਵਾਸ ਬਹੁਤ ਹੋਣਾ ਚਾਹੀਦਾ, ਪਰਮੇਸ਼ਰ ਦੇ ਉੱਪਰ ਤੁਹਾਡਾ ਭਰੋਸਾ ਅਟੂਟ ਹੋਣਾ ਚਾਹੀਦਾ ਤਾਂ ਕਿ ਪਰਮੇਸ਼ਰ ਦੇ ਵਿੱਚ ਤੁਸੀਂ ਅੱਗੇ ਵੱਧ ਸਕੋ। ਤੁਸੀਂ ਆਪਣੀਆਂ ਚਿੰਤਾਵਾਂ ਨੂੰ, ਆਪਣੀ ਜ਼ਿੰਦਗੀ ਵਿੱਚ ਉੱਠ ਰਹੇ ਤੂਫਾਨਾਂ ਨੂੰ ਦੇਖ ਕੇ ਤੁਸੀਂ ਘਬਰਾਓ ਨਾ, ਤੁਸੀਂ ਡਰੋ ਨਾ, ਪਰ ਤੁਸੀਂ ਉਹਨਾਂ ਨੂੰ ਡਾਂਟਣ ਦੀ ਸਾਮਰਥ ਰੱਖਦੇ ਹੋਣ ਵਾਲੇ ਹੋਣੇ ਚਾਹੀਦੇ। ਪਰਮੇਸ਼ਰ ਜੀ ਸੱਚਮੁੱਚ ਖੁਦਾ, ਅੱਜ ਜੋ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਚਿੰਤਾਵਾਂ ਆ, ਬੋਝ ਆ ਪ੍ਰਭੂ ਜੀ, ਜੋ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਜੀ ਤੂਫਾਨ ਉੱਠ ਰਹੇ ਆ ਖੁਦਾਵੰਦ ਜੀ, ਲਹਿਰਾਂ ਆ ਪਰਮੇਸ਼ਰ ਜੀ, ਅੱਜ ਅਸੀਂ ਉਹਨਾਂ ਸਾਰੀਆਂ ਲਹਿਰਾਂ ਨੂੰ ਖੁਦਾ, ਸਾਰੇ ਉੱਠ ਰਹੇ ਤੂਫਾਨਾਂ ਨੂੰ ਪਰਮੇਸ਼ਰ ਜੀ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਝਿੜਕ ਦਿੰਦੇ ਹਾਂ ਖੁਦਾਵੰਦ ਜੀ। ਅੱਜ ਤੋਂ ਹੀ ਸਾਡੀ ਜ਼ਿੰਦਗੀ ਵਿੱਚ ਉੱਠ ਰਹੀਆਂ ਲਹਿਰਾਂ ਪਰਮੇਸ਼ਰ ਜੀ, ਜੋ ਸਾਨੂੰ ਤੁਹਾਡੇ ਨਾਮ ਤੋਂ ਦੂਰ ਲੈ ਕੇ ਜਾ ਰਹੀਆਂ ਮੇਰੇ ਖੁਦਾਵੰਦ ਜੀ, ਅੱਜ ਉਹ ਲਹਿਰਾਂ ਪ੍ਰਭੂ ਯਿਸੂ ਮਸੀਹ ਨਾਮ 'ਚ ਅਸੀਂ ਕੈਂਸਲ ਕਰ ਦਿੰਦੇ ਹਾਂ, ਰੱਦ ਕਰ ਦਿੰਦੇ ਹਾਂ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਰ ਸਾਡੀ ਜ਼ਿੰਦਗੀਆਂ ਦੇ ਵਿੱਚ ਤੁਹਾਡੀ ਸੱਚੀ ਸ਼ਾਂਤੀ ਆ ਜਾਵੇ ਖੁਦਾ। ਹਰ ਇੱਕ ਲਹਿਰ ਮੇਰੇ ਮਹਾਨ ਪਰਮੇਸ਼ਰ ਸ਼ਾਂਤ ਹੋ ਜਾਵੇ, ਹਰ ਇੱਕ ਤੂਫਾਨ ਸਾਡੀ ਜ਼ਿੰਦਗੀ ਵਿੱਚ ਜੋ ਉੱਠ ਰਿਹਾ ਉਹ ਸ਼ਾਂਤ ਹੋ ਜਾਵੇ ਮੇਰੇ ਖੁਦਾਵੰਦ ਜੀ। ਇੱਕ ਇੱਕ ਭੈਣ ਭਾਈ ਨੂੰ ਤੁਹਾਡੇ ਹੱਥਾਂ 'ਚ ਸੌਂਪਦੀ ਮੇਰੇ ਪਰਮੇਸ਼ਰ, ਜਿਨ੍ਹਾਂ ਨੇ ਵੀ ਇਹ ਦੁਆ ਪ੍ਰਾਰਥਨਾ ਨੂੰ ਸੁਣਿਆ ਹੈ ਮੇਰੇ ਮਹਾਨ ਪਰਮੇਸ਼ਰ ਜੀ, ਸੱਚਮੁੱਚ ਖੁਦਾਵੰਦ ਜੀ ਉਹ ਤੁਹਾਡੇ ਨਾਮ ਦੇ ਵਿੱਚ ਪਰਮੇਸ਼ਰ ਅੱਗੇ ਵਧਣ ਖੁਦਾ, ਆਪਣੀ ਜ਼ਿੰਦਗੀ ਵਿੱਚ ਖੁਦਾਵੰਦ ਜੀ ਉਹ ਹਰ ਇੱਕ ਲਹਿਰ ਨੂੰ ਡਾਂਟ ਸਕਣ ਮੇਰੇ ਮਹਾਨ ਪਰਮੇਸ਼ਰ ਜੀ, ਹਰ ਇੱਕ ਲਹਿਰ ਨੂੰ ਪਰਮੇਸ਼ਰ ਜੀ ਆਪਣੇ ਜ਼ਿੰਦਗੀਆਂ ਵਿੱਚੋਂ ਝਿੜਕ ਸਕਣ ਤਾਂ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਵੱਡਾ ਚੈਨ ਹੋ ਜਾਵੇ ਮੇਰੇ ਮਹਾਨ ਪਰਮੇਸ਼ਰ। ਦਇਆ ਕਰੋ, ਜਿੰਨੇ ਵੀ ਭੈਣ ਭਰਾਵਾਂ ਨੇ ਅੱਜ ਦੇ ਵਚਨ ਨੂੰ ਰਿਸੀਵ ਕੀਤਾ ਖੁਦਾ, ਇਹ ਸਾਰੇ ਵਚਨ ਪਰਮੇਸ਼ਰ ਜੀ ਪ੍ਰਭੂ ਜੀ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖੇ ਜਾਣ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਚੋਂ ਚੁਰਾਣੇ ਨਾ ਪਾਏ ਮੇਰੇ ਖੁਦਾ। ਇਹ ਵਚਨ ਸਾਡੀ ਜ਼ਿੰਦਗੀਆਂ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਵੇ ਮੇਰੇ ਮਹਾਨ ਪਰਮੇਸ਼ਰ ਜੀ। ਔਰ ਦਇਆ ਕਰੋ, ਕਿਰਪਾ ਕਰੋ ਸਮਰਥੀਏ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਹਰ ਇੱਕ ਘਰ ਨੂੰ ਆਸ਼ੀਸ਼ ਦੇਣਾ, ਬਰਕਤ ਦੇਣਾ ਖੁਦਾ। ਇਸ ਘਰ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ ਮੇਰੇ ਮਹਾਨ ਪਰਮੇਸ਼ਰ। ਇਸ ਸਾਰੇ ਘਰਾਂ ਪਰਿਵਾਰਾਂ ਦੇ ਲਈ ਅਸੀਂ ਤੁਹਾਡੀ ਆਸ਼ੀਸ਼ ਔਰ ਬਰਕਤ ਨੂੰ ਬੋਲਦੇ ਹਾਂ ਖੁਦਾਵੰਦ ਜੀ। ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਦੁਪਹਿਰ ਦਾ ਸਾਰਾ ਸਮਾਂ ਤੁਹਾਡੇ ਸਮਰਥੀ ਹੱਥਾਂ 'ਚ ਸੌਂਪਦੇ ਹਾਂ ਔਰ ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਮੰਗ ਲੈਂਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।